ਲੈ ਵੀ ਆਪਾਂ ਖੜੇ ਆਂ ਫਰੀਦਕੋਟ ਬੱਸ ਅੱਡੇ ਦੇ ਵਿੱਚ ਤੇ ਘਰ ਵਾਲੀ ਗਈ ਸੀ ਮੁਕਤਸਰ ਤੇ ਮੁਕਤਸਰੋਂ ਆਉਂਦੀ ਪਈ ਆ ਤੇ ਫਿਰ ਆਪਾਂ ਦਿਖਾਉਂਦੇ ਆਂ ਤੁਹਾਨੂੰ, ਗੱਲਬਾਤ ਕਰਾਉਂਦੇ ਆਂ। ਤੇ ਵੇਖੋ ਫਰੀਦਕੋਟ ਦਾ ਬੱਸ ਅੱਡਾ ਆਸ ਮੌਕੇ ਜਮਾਂ ਸੁੰਨ ਸਰਾਂ ਹੋ ਜਾਂਦੀ ਆ ਤੇ ਠਾਰ ਆਉਂਦੀ ਪਈ ਆ, ਵੇਖੋ। ਆ ਵੀ ਆ ਗਈ ਘਰ ਵਾਲੀ ਆ। ਮੂੰਹ ਵੇਖੋ ਉਤਰਿਆ ਪਿਆ ਕਿਵੇਂ।
ਦਵਾਈ ਲੈ ਕੇ ਆਈ ਆਂ।
ਸਮਾਨ ਚੱਕਿਆ ਤਾਂ ਕਰਕੇ ਮੂੰਹ ਉਤਰ ਗਿਆ।
ਨਹੀਂ, ਬਿਮਾਰ ਹੋ।
ਬਿਮਾਰ ਹੋਈ ਪਈ ਬਈ ਮੇਰੇ ਘਰ ਵਾਲੀ। ਛੇਤੀ ਛੇਤੀ ਅਰਦਾਸ ਕਰੋ ਵੀ ਛੇਤੀ ਠੀਕ ਹੋਵੇ ਮੇਰੇ ਘਰ ਵਾਲੀ ਪਹਿਲਾਂ ਵਰਗੀ। ਉਤਰੇ ਮੂੰਹ ਵਾਲੀ ਚੰਗੀ ਨਹੀਂ ਲੱਗਦੀ, ਆਵਾਜ਼ ਵੀ ਬੈਠੀ ਪਈ ਵਿਚਾਰੀ ਦੀ।
ਹੋ ਜਾਊਗੀ ਬਸ 2-3 ਦਿਨਾਂ।
ਸ਼ੁਭ, ਇੱਧਰ।
ਸੁੱਤਾ ਉੱਠਿਆ।
ਰੋ ਕੇ ਉੱਠਿਆ ਸੀਗਾ ਮੇਰਾ ਪੁੱਤ? ਉਹ ਕਾਹਤੋਂ ਰੋਇਆ ਸੀਗਾ? ਮਿੱਠੀ ਤਾਂ ਕੀਤੀ ਨਹੀਂ। ਓਏ, ਆ ਮੇਰੇ ਨਾਲ ਆ ਕੇ ਰੁੱਸੂਗਾ ਇਹ। ਬਾਏ ਕਰ ਦੇ ਫਿਰ, ਚੱਲੀਏ ਘਰੇ। ਆ ਵੇ, ਘਰ ਵਾਲੀ ਤਾਂ ਬਿਮਾਰ ਹੋਈ ਪਈ ਵਿਚਾਰੀ। ਚਲੋ ਚੱਲੀਏ। ਆ ਵੀ ਕੁੜੀ ਹੈਗੀ ਬਿਮਾਰ ਤੇ ਫੇਰ ਵੀ ਸਬਜ਼ੀ ਲੈਣ ਲੱਗੀ ਆ। ਬਾਹਰ ਨਾਰਮਲ ਹੀ ਦੇ ਦੋ ਕੋਲ। ਆ ਵੇਖ ਲੋ ਸ਼ੋਰ। ਠੰਡ ਹਾਏ, ਠੰਡ ਦੇ ਵਿੱਚ ਜੂਸ ਪੀਣ ਲੱਗਾ ਸ਼ੁਭ। ਪੀਣਾ ਜੂਸ? ਘਰੇ ਜਾ ਕੇ ਪੀਏਗਾ? ਲਿਆ ਫਿਰ ਵਿੱਚ ਰੱਖ ਦਈਏ। ਚਲੋ। ਲੈ ਵੀ, ਮੇਰੇ ਘਰ ਵਾਲੀ ਆਇਆ ਨਾ, ਚੰਗੀ ਨਹੀਂ ਲੱਗਦੀ ਪਈ ਅੱਜ। ਸੁਸਤ ਹੋਈ ਪਈ ਆ, ਸੁਸਤ। ਬੋਲਦੀ ਨਹੀਂ, ਲੜਦੀ ਨਹੀਂ ਪਈ ਅੱਜ, ਚੁੱਪ ਚਪੀਤੀ ਚੰਗੀ ਨਹੀਂ ਲੱਗਦੀ ਪਈ। ਠੀਕ ਹੋ ਜਾ ਛੇਤੀ ਮੋਟੋ। ਲੜਦੀ ਸੋਹਣੀ ਲੱਗਦੀ ਆ ਤੂੰ ਤਾਂ।
ਲੜਾਂਗੀ ਘਰੇ ਜਾ ਕੇ ਬੋਲ।
ਆਹੋ, ਆਵਾਜ਼ ਤਾਂ ਨਿਕਲਦੀ ਨਹੀਂ ਪਈ ਤੇਰੀ। ਮਾਹੌਲ ਸ਼ਾਲ ਨਹੀਂ। ਸਹੀ ਗੱਲ ਆ, ਗੁੱਸੇ 'ਚ ਤਾਂ ਆਵਾਜ਼ਾਂ ਦਸਾਂ ਘਰਾਂ 'ਚ ਸੁਣਦੀਆਂ ਹੁੰਦੀਆਂ। ਹਨਾ? ਸਹੀ। ਮੈਂ ਫਤਿਹਗੜ੍ਹ ਸਾਹਿਬ ਜਾਣਾ ਸੀ, ਕੈਂਸਲ ਹੋ ਗਿਆ ਹੁਣ। ਮੈਂ ਸਾਡੀ ਮਾਤਾ ਟੈਨਸ਼ਨ ਲੈ ਕੇ ਚੱਲ ਚੱਲੀ ਸੀ, ਬਲੱਡ ਵਧਾ ਲਿਆ ਸੀ। ਵੇਖ ਕਿੰਨਾ ਨਹੁੰ ਦਾ ਕਰਦੀ ਹੈਗੀ ਆ, ਨਹੁੰ ਪਿੱਛੇ ਬਲੱਡ ਵਧਾ ਲਿਆ ਸੀ ਕੁੜੀ ਨੇ। ਆਉਣ ਲੱਗੀ ਸੀ ਸ਼ਹਿਰ?
ਹੈਂ?
ਸ਼ਹਿਰ ਆਉਣ ਲੱਗੀ ਸੀਗੀ।
ਤੇ ਹੋਰ ਹੁਣ ਮੈਂ ਉਹਨਾਂ ਨੂੰ ਫੋਨ ਕੀਤਾ।
ਮਹਾਜਨਾਂ ਨੂੰ?
ਮਹਾਜਨਾਂ ਨੂੰ। ਮੈਂ ਆਖਿਆ ਬਈ ਜੇ ਨਾ ਆਏ ਤਾਂ ਗੱਡੀ ਲੈ ਕੇ ਆਓ, ਮੁਕਤਸਰ ਜਾਣਾ ਹੋਊ।
ਉਹ ਲਾਈ ਜਾਂਦੇ ਸੀ, ਮੈਂ ਚੱਕਿਆ ਨਹੀਂ।
ਚੱਕਿਆ ਨੀ? ਮੈਂ ਤਾਂ ਇੰਨਾ ਹੋ ਗਿਆ ਮੈਂ।
ਵੇਖ ਲੋ ਕਿੰਨੀ ਪਰਵਾਹ ਕੁੜੀ ਦੀ, ਵੇਖ ਲੋ।